PAU ਦੇ ਬਾਗਬਾਨੀ ਅਤੇ ਖੇਤੀ ਜੰਗਲਾਤ ਕਾਲਜ ਦੀ ਜਿਹੜੀ ਪਹਿਲੀ ਅਲੂਮਨੀ ਮੀਟ ਸੀਗੀ, ਉਹ ਬੜੇ ਵਧੀਆ ਤਰੀਕੇ ਨਾਲ ਦੋਸਤੋ, ਬੜੇ ਜ਼ਬਰਦਸਤ ਤਰੀਕੇ ਨਾਲ ਇੱਥੇ ਪਹਿਲੀ ਅਲੂਮਨੀ ਮੀਟ ਹੋਈ ਜੀ। ਅਤੇ ਇਹਦੇ ਬਾਰੇ ਹੀ ਅੱਜ ਤੁਹਾਨੂੰ ਅਸੀਂ ਜਾਣਕਾਰੀ ਕਿਸਾਨ ਵੀਰੋ ਦੇਣ ਜਾ ਰਹੇ ਹਾਂ। ਇਹ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਪੁਰਾਣੇ ਇੱਥੇ ਸਟੂਡੈਂਟ ਹੁੰਦੇ ਆ ਜੀ, ਵਿਦਿਆਰਥੀ ਹੁੰਦੇ ਹੈਗੇ ਸੀਗੇ, ਜਿਹੜੇ ਕਈ ਸਾਲ ਪਹਿਲਾਂ ਇੱਥੇ ਪੜ੍ਹ ਕੇ ਗਏ ਸੀਗੇ ਜੀ, PAU ਦੇ ਬਾਗਬਾਨੀ ਅਤੇ ਖੇਤੀ ਜੰਗਲਾਤ ਕਾਲਜ ਨੇ ਦੋਸਤੋ ਆਪਣੀ ਪਹਿਲੀ ਐਲੂਮਨੀ ਮੀਟ ਆਯੋਜਿਤ ਕੀਤੀ। ਪੁਰਾਣੇ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਆਪਣੇ ਪੁਰਾਣੇ ਉਸ ਕਾਲਜ ਦੇ ਦੌਰ ਦੇ ਪਲਾਂ ਨੂੰ ਦੁਬਾਰਾ ਸਾਂਝਾ ਕੀਤਾ, ਇੱਕ ਦੂਜੇ ਦੇ ਨਾਲ ਯਾਦਾਂ ਤਾਜ਼ੀਆਂ ਕੀਤੀਆਂ ਦੋਸਤੋ ਜੀ। ਸਭ ਤੋਂ ਇਹਦੇ ਵਿੱਚ ਨਾ ਇੱਕ ਹੋਰ ਖਾਸ ਗੱਲ ਸੀਗੀ, ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਉਮਰ ਦੇ ਪੁਰਾਣੇ ਵਿਦਿਆਰਥੀ ਅਤੇ Agriculture and Processing Food Products Export Development Authority ਦੇ ਸਲਾਹਕਾਰ ਅਤੇ ਸਾਬਕਾ ਪ੍ਰੋਫੈਸਰ ਡਾਕਟਰ APS Gill ਇਸ ਮੀਟ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਹੋਏ ਸੀ ਦੋਸਤੋ। ਡਾਕਟਰ ਗਿੱਲ ਨੇ PAU ਦੇ ਵੱਲੋਂ ਜੋ ਬਾਗਬਾਨੀ ਫਸਲਾਂ ਲਈ ਕੀਤੀ ਖੋਜ, ਪਸਾਰ ਅਤੇ ਅਧਿਆਪਨ ਦੇ ਕਾਰਜਾਂ ਲਈ ਯੂਨੀਵਰਸਿਟੀ ਦੀ ਤਾਰੀਫ ਕੀਤੀ, ਸ਼ਲਾਘਾ ਕੀਤੀ ਅਤੇ ਨਵੇਂ ਜਿਹੜੇ ਹੋਰ ਵਿਦਿਆਰਥੀਆਂ ਲਈ ਪ੍ਰੇਰਨਾਦਾਇਕ ਦੋਸਤੋ ਉਹਨਾਂ ਨੇ ਸ਼ਬਦ ਵੀ ਕਹੇ ਦੋਸਤੋ। PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਉਹਨਾਂ ਨੇ ਬਾਗਬਾਨੀ ਅਤੇ ਖੇਤੀ ਜੰਗਲਾਤ ਕਾਲਜ ਨੂੰ ਯੂਨੀਵਰਸਿਟੀ ਦਾ ਸਭ ਤੋਂ ਨਵਾਂ ਪਰ ਬਹੁਤ ਹੀ ਇੱਕ ਮਹੱਤਵਪੂਰਨ ਅੰਗ ਦੱਸਿਆ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਕਾਲਜ ਨੇ ਇੰਟਰਨੈਸ਼ਨਲ ਲੈਵਲ ਤੱਕ ਸੰਸਥਾ ਦਾ ਨਾਂ ਉੱਚਾ ਕੀਤਾ ਹੈ। ਬਾਗਬਾਨੀ ਖੇਤਰ ਦੇ ਬਹੁਤ ਪ੍ਰਸਿੱਧ ਮਾਹਿਰ ਇਸੇ ਕਾਲਜ ਵਿੱਚੋਂ ਪੈਦਾ ਹੋਏ। ਵਾਈਸ ਚਾਂਸਲਰ ਨੇ ਕਿਹਾ ਕਿ ਬਾਗਬਾਨੀ ਕਾਲਜ ਨੇ ਆਪਣੇ ਵਿਦਿਆਰਥੀਆਂ ਨੂੰ ਅਕੈਡਮਿਕ ਸਿੱਖਿਆ ਦੇ ਨਾਲ ਨਾਲ ਅਜਿਹੇ ਹੁਨਰਾਂ ਨਾਲ ਵੀ ਭਰਪੂਰ ਕੀਤਾ, ਜਿਨ੍ਹਾਂ ਸਦਕਾ ਉਹ ਸੰਸਾਰ ਦੇ ਵੱਖ-ਵੱਖ ਖੇਤਰਾਂ ਵਿੱਚ ਪੇਸ਼ੇਵਰਾਂ ਵਜੋਂ ਸਫਲ ਹੋਏ। ਇਸ ਕਾਲਜ ਨੇ ਲਗਾਤਾਰ Punjab ਦੇ ਕਿਸਾਨ ਦੀ ਆਮਦਨ ਅਤੇ ਆਮ ਸ਼ਹਿਰੀਆਂ ਦੀ ਪੋਸ਼ਣ ਦੀ ਲੋੜ ਅਨੁਸਾਰ ਖੋਜਾਂ ਕੀਤੀਆਂ। ਡਾਕਟਰ ਗੋਸਲ ਨੇ ਕਿਹਾ ਕਿ ਸਾਨੂੰ ਮਾਣ ਹੈ ਕਿ ਦੇਸ਼ ਦੀ ਸਰਵੋਤਮ ਖੇਤੀ ਯੂਨੀਵਰਸਿਟੀ ਵਿੱਚ ਬਾਗਬਾਨੀ ਦਾ ਕਾਲਜ ਬਿਨਾਂ ਸ਼ੱਕ ਸਿਰਮੌਰ ਅਕਾਦਮਿਕ ਯੋਗਤਾਵਾਂ ਨਾਲ ਭਰਪੂਰ ਹੈ। ਉਹਨਾਂ ਨੇ ਪੁਰਾਣੇ ਵਿਦਿਆਰਥੀਆਂ ਨੂੰ ਮੌਜੂਦਾ ਵਿਦਿਆਰਥੀਆਂ ਲਈ ਲਗਾਤਾਰ ਪ੍ਰੇਰਨਾ ਸਰੋਤ ਬਣੇ ਰਹਿਣ ਦੀ ਅਪੀਲ ਵੀ ਦੋਸਤੋ ਉਹਨਾਂ ਨੇ ਕੀਤੀ। ਵੈਸੇ ਤੁਹਾਨੂੰ ਪਤਾ ਹੀ ਹੈ, ਦੱਸ ਵੀ ਦਈਏ ਕਿ ਖੇਤੀ ਯੂਨੀਵਰਸਿਟੀ PAU Ludhiana ਦੋਸਤੋ ਵਿਸ਼ਵ ਸਤਰ ਦੀ, ਪੂਰੇ ਵਰਲਡ ਲੈਵਲ ਦੀ ਇੱਕ ਬਹੁਤ ਵੱਡੀ ਇੱਕ ਯੂਨੀਵਰਸਿਟੀ ਹੈਗੀ, ਲੁਧਿਆਣੇ ਦੇ ਵਿੱਚ ਯੂਨੀਵਰਸਿਟੀ ਹੈਗੀ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ, ਇਹ ਫਿਰ ਪ੍ਰੋਗਰਾਮ ਦੇ ਵਿੱਚ ਜਿਹੜੇ ਨਾ ਬਾਗਬਾਨੀ ਕਾਲਜ ਦੇ ਮੋਢੀ ਡੀਨ ਅਤੇ ਐਲੂਮਨੀ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ MIS Gill, ਉਹਨਾਂ ਨੇ ਆਪਣੇ ਕਾਲਜ ਦੇ ਵਿੱਚ ਜਿਹੜੀਆਂ ਸਾਂਝੀਆਂ ਕੀਤੀਆਂ ਆਪਣੀਆਂ ਪ੍ਰਾਪਤੀਆਂ ਜੀ, ਹੋਰ ਉਹਨਾਂ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕਾਲਜ ਯੂਨੀਵਰਸਿਟੀ ਦਾ ਸਭ ਤੋਂ ਨਵਾਂ ਕਾਲਜ ਹੈ, ਜੋ 2018 ਵਿੱਚ ਸਥਾਪਿਤ ਕੀਤਾ ਗਿਆ ਸੀ ਅਤੇ 2019 ਵਿੱਚ BSc honours ਬਾਗਬਾਨੀ ਦੇ ਵਿਦਿਆਰਥੀਆਂ ਦਾ ਪਹਿਲਾ ਬੈਚ ਇੱਥੇ ਭਰਤੀ ਹੋਇਆ। ਡਾਕਟਰ ਗਿੱਲ ਨੇ ਕਾਲਜ ਵੱਲੋਂ ਅਕੈਡਮਿਕ, ਖੇਡਾਂ ਅਤੇ ਸੱਭਿਆਚਾਰ ਖੇਤਰ ਵਿੱਚ ਕੀਤੀਆਂ ਪ੍ਰਾਪਤੀਆਂ ਉੱਪਰ ਪ੍ਰਸੰਨਤਾ ਪ੍ਰਗਟਾਈ। ਉਹਨਾਂ ਕਿਹਾ ਕਿ ਰਾਸ਼ਟਰੀ ਪੱਧਰ ਤੇ ICAR ਦੀਆਂ ਦਾਖਲਾ ਪ੍ਰੀਖਿਆਵਾਂ ਵਿੱਚ ਕਾਲਜ ਦੇ ਪੰਜ ਵਿਦਿਆਰਥੀ ਚੁਣੇ ਗਏ। ਉਹਨਾਂ ਨੇ ਕਾਲਜ ਦੇ ਪੁਰਾਣੇ ਵਿਦਿਆਰਥੀਆਂ ਨੂੰ ਲਗਾਤਾਰ ਕਾਲਜ ਦੇ ਨਾਲ ਜੁੜੇ ਰਹਿਣ ਅਤੇ ਐਲੂਮਨੀ ਐਸੋਸੀਏਸ਼ਨ ਨੂੰ ਹੋਰ ਮਜ਼ਬੂਤ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਆਉਣ ਵਾਲੇ ਸਾਲਾਂ ਵਿੱਚ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਇਸ ਤੋਂ ਪ੍ਰੇਰਨਾ ਮਿਲੇ ਅਤੇ ਉਤਸ਼ਾਹ ਉਹਨਾਂ ਦਾ ਹੋਰ ਵਧੇ। ਦੋਸਤੋ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪੁਰਾਣੇ ਵਿਦਿਆਰਥੀ ਭਰਪੂਰ ਗਿਣਤੀ ਵਿੱਚ ਇਸ ਮੀਟ ਦਾ ਹਿੱਸਾ ਬਣੇ। ਦੇਸ਼ ਤੋਂ ਹੀ ਨਹੀਂ, ਸਗੋਂ ਵਿਦੇਸ਼ਾਂ ਤੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ, ਜਿਵੇਂ ਕਿ ਆਸਟ੍ਰੇਲੀਆ ਤੋਂ ਡਾਕਟਰ ਜੋਰਾ ਸਿੰਘ ਨੇ ਆਪਣੀਆਂ ਯਾਦਾਂ ਸਾਂਝਾ ਕੀਤੀਆਂ। ਇਸ ਮੀਟ ਵਿੱਚ ਯੂਨੀਵਰਸਿਟੀ ਦੇ ਡੀਨ, ਡਾਇਰੈਕਟਰ ਅਤੇ ਉੱਚ ਅਧਿਕਾਰੀ ਵੀ ਸ਼ਾਮਲ ਹੋਏ। ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਅਧਿਆਪਕਾਂ ਅਤੇ ਵਿਦਿਆਰਥੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸੱਭਿਆਚਾਰ ਪ੍ਰੋਗਰਾਮ ਵਜੋਂ Punjab ਦੇ ਲੋਕ ਨਾਚ ਭੰਗੜਾ ਅਤੇ ਗਿੱਧਾ ਇਹਦੇ ਵਿੱਚ ਇੱਕ ਆਪਾਂ ਕਹਿ ਲਈਏ ਕਿ ਖਾਸ ਇੱਕ ਪ੍ਰੋਗਰਾਮ ਰਿਹਾ, ਕਿਉਂਕਿ Punjab ਦਾ ਕੋਈ ਵੀ ਇੱਥੇ ਅਸੀਂ ਪ੍ਰੋਗਰਾਮ ਕਰੀਏ ਜਾਂ ਗਿੱਧੇ ਅਤੇ ਭੰਗੜੇ ਤੋਂ ਬਗੈਰ ਉਹਨੂੰ ਅਧੂਰਾ ਹੀ ਮੰਨਿਆ ਜਾਂਦਾ ਹੈ। ਵਿਦਿਆਰਥੀਆਂ ਨੇ ਔਰ ਵਿਦਿਆਰਥਣਾਂ ਨੇ ਭੰਗੜਾ ਅਤੇ ਗਿੱਧਾ ਇੱਕ ਜਿਹੜੀ ਪੇਸ਼ਕਾਰੀ ਸੀਗੀ, ਉਹ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਕੀਤੀ ਸੀ ਦੋਸਤੋ। ਅਤੇ ਇਹ ਸਮਾਰੋਹ ਦਾ ਜਿਹੜਾ ਸੰਚਾਲਨ ਸੀਗਾ, ਡਾਕਟਰ KS Gill ਅਤੇ ਡਾਕਟਰ ਹੀਰਾ ਸਿੰਘ ਨੇ ਕੀਤਾ ਸੀ ਦੋਸਤੋ। ਵੀਡੀਓ ਦੋਸਤੋ ਜੇ ਅੱਛਾ ਲੱਗਾ ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।